ਇੱਥੇ ਇਕੱਠੇ ਹੋ ਗੋ ਜੱਦੀ ਲੈ ਕੇ ਇਕੱਠੇ ਹੋਣਾ ਵਾ ਕੱਲ ਨਹੀਂ ਲੈ ਨਹੀਂ ਕੱਲ ਲੈ ਲੈ ਕੇ ਬੰਦ ਕਰਾਓ ਨਾਵਰੇ ਜ਼ਿੰਦਾਬਾਦ ਨਾਵਰੇ ਇੱਕਤਾ ਜ਼ਿੰਦਾਬਾਦ ਨਾਵਰੇ ਇੱਕਤਾ ਜ਼ਿੰਦਾਬਾਦ ਸਾਰੇ ਕਾਨੂੰਨ ਵਾਪਸ ਕਰੋ ਵਾਪਸ ਕਰੋ ਵਾਪਸ ਕਰੋ ਸਾਰੇ ਕਾਨੂੰਨ ਵਾਪਸ ਕਰੋ ਵਾਪਸ ਕਰੋ ਵਾਪਸ ਕਰੋ ਮੁਰਦਾਬਾਦ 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 ਅੱਲਾਹ ਅਕਬਰ मुर्दाबाद मोदी सरकार मुर्दाबाद ड्राइवर एक्टर अहमदाबाद ड्राइवर एक्टर जिमदाबाद करो वापस करो ड्राइवर एक्टर अहमदाबाद मोदी सरकार मुर्दाबाद मोदी सरकार मुर्दाबाद मोदी सरकार मुर्दाबाद हाँ जी भाजी ਇਹ 36 ਦਾ ਕਰਨੀ 36 ਆ ਗਈ ਗੱਡੀ ਇੱਥੇ 36 ਅੱਲੇ ਵੀ 36 ਆ ਗਈ ਜੀ ਤੇਰੀ ਵੀ ਗੱਡੀ ਤੇ ਤੇ 33 ਕਿੰਝ ਦਾ ਫਰਕ ਆ ਯਾਰ ਕੁਲੀਓ ਜਾਣ ਬੁਝੀਆਂ ਕਰਦੇ ਆਂ 36 ਮਤਲਬ 36 ਆ ਦੇ ਇਹ ਜਿਹੜਾ ਨਹੀਂ ਕਰ ਰਹੀ ਹੈ ਨਾ ਉਹ ਤਾਂ ਉਧਰ ਗਈ ਹੈ ਉੱਥੇ ਉੱਥੇ ਹੀ ਆ ਗਈ। ਕਿਉਂ ਆ? ਨਹੀਂ ਨਹੀਂ ਅੱਜ ਨਹੀਂ। ਨਹੀਂ ਆਪਾਂ ਆ ਕੇ ਆ ਕੇ ਮੈਂ ਮੇਰਾ ਕੰਮ ਕਹਿੰਦਾ ਕੋਰੋਨਾ ਨਹੀਂ ਕਰੋ ਆਪਣੀ ਦੀਵਾਲੀ ਇਹਨਾਂ ਦੀ ਕਰੋਨਾ ਪਸਾਉਣੀ ਅੱਛਾ ਹੀ ਹੱਸਣ ਦਾ ਨਾ ਨਾ ਚੋਰ ਜੀ ਖੁੱਲਿਓ ਜੀ ਇਹਨਾਂ ਬਾਰੇ ਬੀੜਾ ਹੁਣ ਨਾ ਕਹਾਂ ਖੁੱਲ੍ਹੋ ਨਾ ਕਹਾਂ ਜਿੰਦਾਬਾਦ ਪਹਿਲਵਾਨ ਇੱਕ ਨਾ ਜਿੰਦਾਬਾਦ ਸੜਾ ਕਰੋ ਬੰਦ ਕਰੋ ਸੜਾ ਕਰੋ ਬੰਦ ਕਰੋ ਮੋਦੀ ਸਰਕਾਰ ਗੁਰਦਾਬਾਦ ਮੋਦੀ ਸਰਕਾਰ ਗੁਰਦਾਬਾਦ ਸੜਾ ਕਰੋ ਬੰਦ ਕਰੋ ਰਾਵਰ ਇੱਕ ਨਾ ਜਿੰਦਾਬਾਦ ਰਾਵਰ ਇੱਕ ਨਾ ਜਿੰਦਾਬਾਦ ਮਤਸ਼ਰੋ ਬਾਲਾ ਕਰੂਨ ਬਹੁਤ ਮਤਸ਼ਰੋ ਮੋਦੀ ਸਰਕਾਰ ਮੁੜਤਾਬਾਦ ਮੋਦੀ ਸਰਕਾਰ ਮੁੜਤਾਬਾਦ ਪ੍ਰਾਈਵੇਟ ਟ੍ਰਾਂਸਪੋਰਟ ਯੂਨੀਅਨ ਦੇ ਪ੍ਰਧਾਨ ਹਰਦਿਆਲ ਸਿੰਘ ਮਾਨ ਅਸੀਂ ਸਾਰੇ ਦੁਨੀਆ ਨਾਲ ਦੇ ਜਿਹੜੇ ਗਰਦਾਸਪੁਰ ਦੇ ਲੈਕਸਿਸਟਾਨ ਦੇ ਜਿਹੇ ਟ੍ਰਾਂਸਪੋਰਟਰ ਟਰੱਕ ਜੁਨੀਅਨ ਅਸੀਂ ਸਾਰਿਆਂ ਮੈਦ ਕਰਦੇ ਇੱਕ ਵੀ ਨਹੀਂ ਔਰ ਕੱਲ ਟੋਟਲ ਬੰਦ ਕਰਨ ਦਾ ਐਲਾਨ ਕਰ ਰਹੇ ਆਂ ਇਦੇ ਵਿੱਚ ਕਿਉਂਕਿ ਜਿਹੜਾ ਕਾਲਾ ਕਾਨੂੰਨ ਬਣਿਆ ਗਿਆ ਹੈ ਉਹ ਕਾਲਾ ਕਾਨੂੰਨ ਹੁਣ ਤੋਂ ਨਹੀਂ ਪਹਿਲਾਂ ਤੋਂ ਚੱਲ ਰਿਹਾ ਆ ਜਾ ਆ ਕੇ ਹੁਣ ਡਰਾਈਵਰਾਂ ਨਾਲ ਛੁੱਟੀ ਗਈ ਹੈ। ਇਹਦੇ ਵਿੱਚ ਜਿੱਦਾਂ ਕੱਲ ਇਹ ਨਹੀਂ ਹੋਣਾ ਵੀ ਟਰੱਕ ਡਰਾਈਵਰ ਚਲਾ ਰਿਹਾ ਜਾਂ ਬੱਸ ਡਰਾਈਵਰ ਹੋ ਜਾਏਗਾ ਅਸੀਂ ਸਕੂਟਰ ਤੋਂ ਲੈ ਕੇ ਮੋਟਰਸਾਈਕਲ ਕਾਰ ਸਾਈਕਲ ਵਾਲਾ ਵੀ ਕਿਸੇ ਨੇ ਵਜਦਾ ਤਾਂ ਵੀ ਡਰਾਈਵਰ ਮੰਨਿਆ ਜਾਂਦਾ। ਜਿਸ ਫੈਂਸ ਦੇ ਬੰਦਾ ਹੱਦ ਦਾ ਬਰਾਬਰ ਬਣ ਗਿਆ ਅਸੀਂ ਇਸ ਤਕਰੀਬਨ ਕੱਲ੍ਹ ਬੰਦ ਦੀ ਗੱਲ ਕਰ ਰਹੇ ਹਾਂ ਕਿ ਕੱਲ੍ਹ ਉਹਨੂੰ ਮਾਰਨਾ ਮੁਗਲੇ ਕੋਈ ਹਰ ਇੱਕ ਨੂੰ ਹੀ ਅਪੀਲ ਕਰਨੇ ਆ ਕਿ ਆਪਣੇ ਘਰਾਂ ਦੇ ਕੋਈ ਰਾਜ ਖੱਜਲ ਖਵਾਬ ਨਾ ਹੋਵੇ ਕੱਲ ਨੂੰ ਇਹਨਾਂ ਕਹਿੰਦੀ ਬੰਦ ਕੀਤੀ ਹੈ ਜਾਂ ਪ੍ਰੇਸ਼ਾਨ ਹੋ ਰਹੇ ਜ ਆਪਣੀ ਅਸੀਂ ਪਹਿਲਾਂ ਕਾਲ ਕਰ ਚੁੱਕੇ ਹਾਂ ਅੱਜ ਤੋਂ ਕੋਈ 5 ਦਿਨ ਪਹਿਲਾਂ ਕਾਲਾਂ ਆ ਰਹੀਆਂ ਨੇ ਬੰਦ ਹੋਣੀਆਂ ਜਿਹਦੇ ਵਿੱਚ ਅਸੀਂ ਟ੍ਰਾਂਸਪੋਰਟ ਜੂਨੀਅਨ ਵਾਲੇ ਵੀ ਇਹਨਾਂ ਨਾਲ ਸਾਥ ਦੇ ਕੇ ਕੱਲ ਟੋਟਲੀ ਬੱਸਾਂ ਬੰਦੇ ਖਾਵੇ ਔਰ ਇਹਨਾਂ ਨਾਲ ਸਾਥ ਜਿੱਥੇ ਜਿੱਥੇ ਇਹਨੂੰ ਕਹਿਣਗੇ ਅਸੀਂ ਬਰਾਬਰ ਨਾਲ ਜਾ ਕੇ ਬੈਠਾਂਗੇ ਬੱਸੇ ਕਾਲ ਦੀ ਅੱਜ ਗੁਰਦਾਪੁਰ ਟੈਕਸੀ ਸਰਵਿਸ ਐਸੋਸੀਏਸ਼ਨ ਵੱਲੋਂ ਸਮੂਹ ਮਾਲਕਾਂ ਰਚਾਲਕਾਂ ਦੀ ਮੀਟਿੰਗ ਹੋਈ ਹੈ ਜਿਹਦੇ ਵਿੱਚ ਅਸੀਂ ਕੱਲ ਆਪਣੇ ਤੇ ਡਰਾਈਵਰ ਵਾਸਤੇ ਜੋ ਕਾਲਾ ਕਾਨੂੰਨ ਬਣਾਇਆ ਹੈ ਜਬ 10 ਸਾਲ ਦੀ ਸਜ਼ਾ ਜਾਂ 7 ਲੱਖ ਰੁਪਏ ਜੁਰਮਾਨੇ ਦੇ ਤੌਰ ਤੇ ਦੇਣਾ ਪੈਣਾ ਡਰਾਈਵਰ ਨੂੰ ਉਹਦੇ ਖਿਲਾਫ ਕੱਲ ਅਸੀਂ ਰੋਸ ਮੁਜ਼ਾਹਰੇ ਵੱਲੋਂ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਜੀ ਧਰਨਾ ਦੇਣ ਜਾ ਰਹੇ ਹਾਂ ਉਹਦੇ ਲਈ ਅੱਜ ਮੀਟਿੰਗ ਹੋਈ ਹੈ ਦੇਖੋ ਜੀ ਡਰਾਈਵਰ ਕੋਈ ਵੀ ਸੰਸਥਾ ਕੋਈ ਵੀ ਐਸੋਸੀਏਸ਼ਨ ਵੀ ਜਾਂ ਕੋਈ ਵੀ ਆਰਗੇਨਾਈਜੇਸ਼ਨ ਕਾਲਜ ਸਕੂਲ ਹਸਪੀਟਲ ਇਥੋਂ ਤੱਕ ਕਿ ਸਰਕਾਰੀ ادارے ਬਿਨਾ ਡਰਾਈਵਰ ਦੇ ਨਹੀਂ ਚੱਲ ਸਕਦਾ ਸਰਕਾਰੀ ਡਰਾਈਵਰਾਂ ਦੀ ਤਨਖਾਹਾਂ ਬਹੁਤ ਆਪਰ ਪ੍ਰਾਈਵੇਟ ਡਰਾਈਵਰਾਂ ਦੀ ਕੋਈ 7-8000 10000 ਹੀ ਆ ਜੋ ਪਹਿਲਾਂ ਚੱਲਦਾ ਆ ਰਿਹਾ ਸੀ ਉਹ ਕਿੱਥੋਂ ਇੰਨਾ ਵੱਡਾ ਜੁਰਮਾਨਾ ਦੇ ਸਕਦਾ ਕੋਈ ਜਾਣ ਕੇ ਐਕਸੀਡੈਂਟ ਤਾਂ ਕਰਦਾ ਨਹੀਂ ਐਕਸੀਡੈਂਟ ਅਚਨਚੇਤ ਹੋ ਜਾਂਦਾ ਉਹਦੇ ਲਈ ਡਰਾਈਵਰ ਨੂੰ ਜ਼ਿੰਮੇਵਾਰ ਠਹਿਰਾਇਆ ਜਾਣਾ ਬਹੁਤ ਮਾੜੀ ਗੱਲ ਹੈ ਤੇ ਕੋਈ ਅਕਸਰ ਵੇਖਿਆ ਗਿਆ ਜੇ ਕਿਤੇ ਐਕਸੀਡੈਂਟ ਹੁੰਦਾ ਹੈ ਤੇ ਉਦੋਂ ਵੀ ਜਿਹੜੀ ਲੋਕਲ ਪਬਲਿਕ ਦਾ ਡਰਾਈਵਰ ਦਾ ਘਟਕਟਾਪਾ ਲੰਬੀ ਆ ਇੱਥੇ ਤਾਂ ਗੱਡੀਆਂ ਤੋੜ ਦਿੰਦੇ ਗੱਡੀਆਂ ਨੂੰ ਅੱਗ ਲੱਗ ਜਾਂਦੀ ਡਰਾਈਵਰ ਕੀ ਕਰੇ ਉਦੇ ਖਿਲਾਫ ਅਸੀਂ ਕੱਲ ਰੋਸ ਮੁਜਾਵਾ ਕਰਨ ਜਾ ਰਹੇ ਹਾਂ ਕਿਹੜੀ ਜਗ੍ਹਾ ਬਾਈਪਾਸ ਤੇ ਅਸੋਸ਼ੀਏਸ਼ਨ ਡਿਸਾਈਡ ਕਰ ਰਹੀ ਆ ਬਾਕੀ ਅਸੀਂ ਬੱਸਾਂ ਵਾਲਿਆਂ ਨਾਲ ਟਰੱਕਾਂ ਵਾਲਿਆਂ ਨਾਲ ਰਲ ਕੇ ਉਹਨਾਂ ਨਾਲ ਮਿਲਦੇ ਰਹਾਂ ਫਿਰ ਫਾਈਨਲ ਪ੍ਰੋਗਰਾਮ ਲਿਖਿਆ ਜਾਊਗਾ ਅਸੀਂ ਇਸ ਕਰਕੇ ਅੱਜ ਸਾਰੇ ਜਣੇ ਇੱਥੇ ਇਕੱਠੇ ਹੋਏ ਆ ਕਿ ਜਿਹੜਾ ਅੰਦਾ ਕਲੂਨ ਬਣਿਆ ਵਾ ਇਹਨੂੰ ਜਲਦ ਤੋਂ ਜਲਦ ਵਾਪਸ ਲਿੱਤਾ ਜਾਵੇ ਕਿਉਂਕਿ ਜਿੰਨਾ ਵੀ ਬੇਰੋਜ਼ਗਾਰ ਬੰਦਾੜਾ ਉਹ ਡਰਾਈਵਰੀ ਕਰਦਾ ਨਾ ਤੇ ਇਹਨਾਂ ਨੂੰ ਕੋਈ ਨੌਕਰੀ ਐ ਨਾ ਕੋਈ ਤਨਖਾਹ ਆ ਅੱਜ ਤੋਂ 40 ਸਾਲ ਪਹਿਲਾਂ ਵੀ ਇਹਨਾਂ ਨੂੰ 7000 ਤਨਖਾਹ ਆਈ ਤੇ ਅੱਜ ਵੀ 7000 ਰੁਪਏ ਦੀ ਤਨਖਾਹ ਆ। ਕਿਸੇ ਧੀ ਭੈਣ ਦਾ ਵਿਆਹ, ਕਿਸੇ ਮਾਂ ਪਿਓ ਦੇ ਫੁੱਲ ਪਰਵਾਂ ਜਾਣਾ, ਕਿਤੇ ਵੀ ਕਿਸੇ ਗੈਰ ਕਾਨੂੰਨੀ ਕੰਮ ਤੇ ਜਾਣਾ, ਕਾਨੂੰਨੀ ਕੰਮ ਤੇ ਜਾਣਾ ਤੋਂ ਡਰਾਈਵਰ ਦੀ ਲੋੜ ਹੁੰਦੀ ਆ। ਉਹ ਆਪਣੀ ਜਾਨ ਪਰਿਵਾਰ ਸਾਰਾ ਛੱਡ ਕੇ ਤੇ ਬਗਾਨੀ ਗੱਡੀ ਦਾ ਸੇਰੰਗ ਫੜ ਕੇ ਤੇ ਡਰਾਈਵਿੰਗ ਕਰਨ ਤੁਰ ਪੰਦਾ। ਜੇ ਡਰਾਈਵਰ ਐਕਸੀਡੈਂਟ ਹੁੰਦਾ ਤੇ ਕਿਸੇ ਦੇ ਮਾਪਿਓ ਦੇ ਕਾਰਨ ਨਹੀਂ ਹੁੰਦਾ ਕਿਸੇ ਦੀ ਗਲਤੀ ਕਰਨ ਨਹੀਂ ਹੁੰਦਾ ਐਕਸੀਡੈਂਟ ਇੱਕ ਨਾ ਹੀ ਜਿੱਦਾ ਐਕਸੀਡੈਂਟ ਬਣਿਆ ਅਚਨਚੇਤ ਉਹਦੇ ਵਿੱਚ ਜੋ ਪਲੂਨ ਪਹਿਲਾਂ ਬਣਿਆ ਦਾ ਸੀ ਕਿ ਉਹਦੀ ਜਮਾਨਤ ਥਾਣੇ ਦੇ ਵਿੱਚ ਦਿੱਤੀ ਜਾਂਦੀ ਸੀ ਉਦਾਂ ਹੀ ਲੈਣੀ ਚਾਹੀਦੀ ਆ ਇੱਕ ਡਰਾਈਵਰ ਇੱਕ ਅਜਿਹੀ ਸੰਸਥਾ ਬਣ ਗਈ ਆ ਜਿੱਦੀ ਕੋਈ ਬੰਦਾ ਵੀ ਕੋਈ ਵੀ ਚਾਹੇ ਉਹ ਡੀਸੀ ਆ ਚਾਹੇ ਕੋਈ ਅਫਸਰ ਆ ਕੋਈ ਮੁਲਾਜ਼ਮ ਵੀ ਆ ਕੋਈ ਪੁਲਿਸ ਮੁਲਾਜ਼ਮ ਆ ਉਹਦੀ ਇੱਜ਼ਤ ਨਹੀਂ ਕਰਦਾ ਕਿ ਉਹ ਬੰਦਾ ਨਹੀਂ ਉਹ ਤੁਹਾਡੇ ਮੰਤਰੀਆਂ ਦੀ ਤੁਹਾਡੇ ਸਾਰੇ ਅਫਸਰਾਂ ਦੀਆਂ ਗੱਡੀਆਂ ਚਲਾਉਂਦੇ ਉਹਨਾਂ ਦੀ ਤਨਖਾਹ 1 लाख ਰੁਪਿਆ ਇਹਨਾਂ ਦੀ ਤਨਖਾਹ 10000 ਰੁਪਿਆ ਉਹਨਾਂ ਨੂੰ ਹਰ ਜਗ੍ਹਾ ਲੈਸ ਮਿਲੇਗੀ ਇਹਨਾਂ ਨੂੰ ਕਿਤੇ ਜਗ੍ਹਾ ਰਿਸਪੈਕਟ ਹੀ ਨਹੀਂ ਮਿਲਦੀ ਲੈਸ ਨੂੰ ਤਾਂ ਛੱਡ ਹੀ ਰੋ ਤੁਸੀਂ ਇਸ ਕਰ ਲਈ ਅਸੀਂ ਇਸ ਕਰਕੇ ਕਿੰਨੇ ਪਿਆ ਵੀ ਜਿਹੜਾ ਤਨੂਰ ਬਣਿਆ ਇਹ ਵਾਪਸ ਦਿੱਤਾ ਜਾਵੇ ਤੇ ਦੁਨੀਆ ਨੂੰ ਨਾ ਤੰਕ ਕੀਤਾ ਜਾਏ ਅੱਜ ਹਸਪੀਟਲ ਟੀਚਰ ਸਰਕਾਰੀ ਦਾਰੇ ਸਾਰਿਆਂ ਦੇ ਅੱਧਾ ਸਟਾਫ ਆਇਦਾ ਚਾਹੇ ਕਿਸੇ ਵੀ ਐਡਮਿਨਿਸਟਰੇਟਰ ਨੂੰ ਪੁੱਛਿਆ ਜਾਵੇ ਕਿਉਂ ਸਟਾਫ ਲੇਟ ਆਇਆ ਕੀ ਇਹ ਨਹੀਂ ਤੇਲ ਦੀ ਸਟ੍ਰਾਈਕ ਕਿੰਨੀ ਕੀਤੀ ਆ ਅੱਜ ਪਬਲਿਕ ਦੇ ਨਾਲ ਜੇ ਤੁਰਦਾ ਵਾ ਕਿਸੇ ਦੁੱਖ ਸੁੱਖ ਦੇ ਵਿੱਚ ਡਰਾਈਵਰ ਹੀ ਬੰਦੇ ਦੇ ਨਾਲ ਤੁਰਦਾ ਲੋ ਬੌਜੀ ਮੈਂ ਗੱਡੀ ਚਲਾਣਾ ਤੁਹਾਡੀ ਤੇ ਮੈਂ ਲੈ ਕੇ ਚੱਲਣਾ ਤੁਹਾਨੂੰ ਜਿੱਥੇ ਜਾਣਾ ਹਸਪੀਟਲ ਫਰਸਟ ایڈ ਦੇਂਦਾ ਤੁਹਾਨੂੰ ਵੀ 10 ਸਾਲ ਦੀ ਸਜ਼ਾ ਤੇ ਕਿਹੜਾ ਬੰਦਾ ਜਾਵੇਗਾ ਇੱਕ ਮੌਤ ਦੇ ਐਕਸੀਡੈਂਟ ਕਾਰਨ ਹੋ ਗਈ ਤੇ ਜੇ ਉਹ ਦੂਜੀ ਬੰਦਾ ਲੈ ਕੇ ਨਾ ਜਾਵੇ ਤੇ ਪਬਲਿਕ ਨੂੰ ਮਾਰ ਛੱਡਦੀ ਆ ਇਹ ਕਿੱਦਾਂ ਦਾ ਕਾਨੂੰਨ ਆ ਇੰਨਾ ਭਰਾਵਾਂ ਦੀ ਇੰਨਾ ਬੰਦਿਆਂ ਦੀ ਇਹ ਰਿਸਪੈਕਟ ਕੀਤੀ ਜਾਵੇ ਇਹਨਾਂ ਨੂੰ ਇੱਜ਼ਤ ਮਾਨ ਦਿੱਤੀ ਜਾਵੇ ਕੋਈ ਬੰਦਾ ਵੀ ਕਿਸੇ ਦਾ ਨੁਕਸਾਨ ਕਰਕੇ ਨਹੀਂ ਰਾਜੀ ਹੁਣ ਤੁਹਾਡੇ ਵੱਲੋਂ ਅਗਲਾ ਕੀ ਆ ਅਗਲਾ ਕੀ ਆ ਸਾਡਾ ਮੁੱਦਾ ਇਹੀ ਆ ਜੀ ਅਸੀਂ ਕੱਲ ਤੋਂ ਜਿਹੜੀ ਆ ਅਨਿਸ਼ਚਿਤ ਕਾਲ ਵਾਸਤੇ ਹੜਤਾਲ ਕਰਾਂਗੇ ਜੀ ਦਰਿਆਵਾਂ ਵਿੱਚ ਆ ਕੇ ਉੱਥੇ ਬੈਠਾਂਗੇ ਜੀ ਨਾਲ ਸਾਡੇ ਹਰ ਤਰ੍ਹਾਂ ਦੀ ਟਰਾਂਸਪੋਰਟੇਸ਼ਨ ਵਾਲਾ ਜਿਹੜਾ ਵਾ ਸਾਡੇ ਨਾਲ ਚੱਲਣ ਨੂੰ ਤਿਆਰ ਹੈਗਾ ਅਸੀਂ ਸਵੇਰੇ 9 ਵੇ ਤੋਂ ਲੈ ਕੇ ਅਚਨ ਚੇਤ ਬੰਦ ਕਰਕੇ ਛੱਡਾਂਗੇ ਕੋਈ ਰੂਟ ਤੇ ਕਿਸੇ ਵੀ ਗੱਡੀ ਇਧਰ ਉਹਦੀ ਸ਼ਹਿਰ ਦੀ ਕੋਈ ਵੀ ਆਨ ਜਾਣ ਨਹੀਂ ਦਵਾਂਗੇ ਵਾਹਿਗੁਰੂ ਜੀ